ਹੈਲੋ।
ਹੈਲੋ।
ਹਾਂ, ਗੁਰਮੀਤ ਬੋਲਦੀ ਹੈ?
ਹਾਂਜੀ।
ਮੈਂ ਨਾ ਢਾਣੀ ਤੋਂ ਬੋਲਦਾ ਸੀਗਾ। ਰਾਜਾ।
ਹਾਂਜੀ। ਹਾਂਜੀ, ਬੋਲੀਏ।
ਤੇ ਹੋਰ ਕਿਵੇਂ ਆ?
ਠੀਕ ਆ ਜੀ, ਵਧੀਆ।
ਤੁਹਾਡਾ ਨੰਬਰ ਮਿਲਿਆ ਸੀ ਮੈਨੂੰ ਅੰਗਰੇਜ਼ ਕੋਲੋਂ।
ਹੂੰ।
ਅੰਗਰੇਜ਼ ਨਹੀਂ ਬਾਹਰ ਲਿਆਂਦਾ ਚੱਕ ਵਾਲਿਆਂ ਦਾ।
ਅੱਛਾ ਅੱਛਾ।
ਮੈਂ ਉਹਦੇ ਕੋਲੇ ਗਿਆ ਸੀ, ਮੈਂ ਕਿਹਾ ਯਾਰ ਵੀ ਤੁਹਾਡੇ ਜਿਹੜੇ ਜਗਾਰੇ ਲੱਗੇ ਆ ਉਹ ਸਾਨੂੰ ਦੇ ਦੇ।
ਹੂੰ।
ਉਹ ਕਹਿੰਦਾ ਵੀ ਜਿਹੜੀ ਉਹ ਗੁਰਮੀਤ ਹੈਗੀ ਨਾ,
ਹੂੰ।
ਤੇ ਉਹਦਾ ਨੰਬਰ ਦੇ ਦਿੰਦਾ ਮੈਂ ਤੈਨੂੰ। ਫਿਰ ਤੁਹਾਡਾ ਨੰਬਰ ਦੇ ਦਿੱਤਾ ਸੀ ਉਹਨੇ। ਉਹ ਕਹਿੰਦਾ ਉਹਦੇ ਨਾਲ ਗੱਲ ਕਰ ਲਾ ਵੀ ਉਹ ਚੁਕਾ ਦੂਗੀ।
ਕੋਈ ਨੀ।
ਕਿੰਨੇ ਜਣੇ?
ਨਰ ਅਸੀਂ
ਆਪਣੇ ਮੁਰੱਬਾ ਹੈ ਨਰਮਾ, ਇੱਕ ਮੁਰੱਬਾ ਨਰਮਾ ਹੈ। ਤੇ ਹੁਣ ਦੇਖ ਲਓ, ਮੈਂ ਇਹ ਨਹੀਂ ਚਾਹੁੰਦਾ ਵੀ ਆਪਾਂ ਕੋਈ ਬਾਹਰੋਂ ਚੁਗਾਰੇ ਚੁਗਰੇ ਕਰਨੇ ਪੈਣ ਆਪਾਂ ਨੂੰ।
ਹੂੰ।
ਤੇ ਤੁਸੀਂ ਸਾਰੇ ਚੁਕਾ ਚੁਕੂ ਦਿਓ ਫਿਰ ਆਪਣਾ, ਹੋਰ ਤਾਂ ਕੀ ਹੈ।
ਕੋਈ ਗੱਲ ਨੀ, ਸੱਤ ਚੁਗਾਰੇ ਆ ਅਸੀਂ, ਚੁਗਾ ਦਿਆਂਗੇ ਨਰਮਾ ਤਾਂ।
ਮਤਲਬ ਇੱਕ ਹੀ ਘਰ ਦੇ ਹੋ ਜਾਂ ਤੁਸੀਂ ਕੋਈ ਬਾਹਰੋਂ ਕੋਈ ਰਿਸ਼ਤੇਦਾਰਾਂ 'ਚ ਸੱਦਿਆ ਹੋਇਆ ਤੁਸੀਂ?
ਨਹੀਂ, ਦੋ ਪੜੋਸੀਆਂ ਦੇ ਹੈ, ਇੱਕ ਰਿਸ਼ਤੇਦਾਰਾਂ ਦਾ ਹੈ, ਬਸ ਇੰਨੇ ਹੀ ਆ।
ਅੱਛਾ ਅੱਛਾ।
ਹੂੰ।
ਤੇ ਕਿਸੇ ਹੋਰ ਦੇ ਤਾਂ ਨਹੀਂ ਜਾਂਦੇ ਕਿਤੇ? ਉਹ ਨਾ ਹੋਵੇ ਵੀ ਤੁਸੀਂ ਮੈਥੋਂ ਵੱਧ ਸਾਡੇ ਨਾਲ ਗੱਲ ਕਰਕੇ ਫਿਰ ਕੰਮ ਖਰਾਬ ਹੋ ਜਾਂਦਾ ਨਾ।
ਨਹੀਂ ਜੀ, ਅਗਰ ਤੁਹਾਡੇ ਨਾਲ ਗੱਲ ਕਰੀਏ ਤਾਂ ਤੁਹਾਨੂੰ ਹੀ ਚੁਗਾਵਾਂਗੇ, ਜਿੰਨੇ ਤੁਹਾਡਾ ਨਹੀਂ ਚੁਗੀ ਤਾਂ ਉਹਨੇ।
ਉਹ ਕਈ ਵਾਰੀ ਪਤਾ ਕੀ ਹੁੰਦਾ, ਕਈ ਵਾਰੀ ਤੁਸੀਂ ਲੋਕ ਉਹ ਕਰ ਦਿੰਦੇ ਹੋ ਯਾਰ, ਕਿਸੇ ਹੋਰ ਦੇ ਉੱਠ ਜਾਂਦੇ ਹੋ।
ਲਾ ਐਂ ਥੋੜੀ ਹੁੰਦੀ ਹੈ ਕਿ ਤੁਹਾਨੂੰ ਬਾਈ ਨੇ ਨੰਬਰ ਕਾਹਤੋਂ ਦਿੱਤੇ ਆ? ਵਿਸ਼ਵਾਸ ਹੋਣਾ ਫੇਰ ਹੀ ਦਿੱਤੇ ਆ।
ਵਿਸ਼ਵਾਸ ਕਰਕੇ ਤਾਂ ਮੈਂ ਫੋਨ ਲਾਇਆ ਹੈ।
ਹਾਂਜੀ, ਤਾਂ ਹੀ ਤੇ ਕਹੀ ਜਾਂਦੇ ਆ ਨਾ। ਕੋਈ ਨੀ, ਤੁਹਾਡਾ ਜਿੰਨੇ ਨਰਮਾ ਸਾਰਾ ਕੰਪਲੀਟ ਨਹੀਂ ਚੁੱਕੀ ਤਾਂ ਉਹਨੇ ਅਸੀਂ ਦੂਜੇ ਦੇ ਨਹੀਂ ਜਾਂਦੇ ਗੇ ਚੁਗਣ।
ਹਮ, ਹਮ,
ਠੀਕ ਆ।
ਉਹ ਤਾਂ ਠੀਕ ਆ, ਉਹਦਾ ਧਿਆਨ ਰੱਖੋ ਹੁਣ, ਕੋਈ ਗੱਲ ਨਹੀਂ। ਤੇ ਸੱਤ ਜਣੀਆਂ ਕੁੜੀਆਂ ਕੁੜੀਆਂ ਹੈ ਕਿ ਬੰਦੇ ਵੀ ਹੈ ਵਿੱਚ?
ਹਾਂਜੀ। ਵਿੱਚੋਂ ਤਿੰਨ ਬੰਦੇ ਐ, ਚਾਰ ਬੁੜੀਆਂ ਐ।
ਚਾਰ ਬੁੜੀਆਂ, ਮਤਲਬ ਬੁੱਢੀਆਂ ਬੁੜੀਆਂ ਹੈ ਕਿ ਤੇਰੇ ਵਰਗੀਆਂ ਜਵਾਨ ਹੀ ਹੈਗੀਆਂ?
ਮੇਰੇ ਵਰਗੀਆਂ ਹੀ ਆ ਸਾਰੀਆਂ। ਕਿਵੇਂ ਸੀ ਨਰਮਾ ਚੁਗਾਉਣਾ ਤੁਸੀਂ?
ਨਹੀਂ, ਨਰਮਾ ਤਾਂ ਜਗਾਉਣਾ ਹੀ ਹੈ, ਪਰ ਨਾਲੇ ਸਾਡਾ ਵੀ ਜੀਅ ਜਿਹਾ ਲੱਗਿਆ ਰਵੇ, ਕੋਈ ਇਹੋ ਜਿਹਾ ਸਿਸਟਮ ਬਣਦਾ ਰਵੇ। ਹੂੰ।
ਅੱਛਾ, ਤੁਸੀਂ ਤਾਂ ਤੋਲਣ ਵੇਲੇ ਨਹੀਂ ਆਉਣਾ ਕਿ?
ਹੂੰ।
ਨਰਮਾ ਤੋਲਣ ਵੇਲੇ ਨਹੀਂ ਆਉਂਦੇ ਕਿ ਤੁਸੀਂ?
ਨਰਮਾ ਤੋਲਣ ਵੇਲੇ ਵੀ ਆਊਂਗਾ, ਰਹੂੰਗਾ ਤੇ ਖੇਤ 'ਚ ਚਾਹ ਚੂਹ ਤਾਂ ਤੁਹਾਨੂੰ ਮੈਂ ਹੀ ਬਣਾ ਕੇ ਦੇਊਂਗਾ।
ਅੱਛਾ ਕਿ।
ਹੂੰ। ਚਾਹ ਤਾਂ ਮੈਂ ਹੀ ਬਣਾ ਕੇ।
ਕੋਈ ਗੱਲ ਨੀ, ਕੋਈ ਗੱਲ ਨੀ, ਬਣਾ ਦਿਆ ਕਰੋ ਜੀ ਫਿਰ।
ਹੂੰ। ਹੂੰ।
ਬਣਾ ਦਿਆ ਕਰੋ ਜੀ।
ਤੇ ਬਣਾ ਕੇ ਤਾਂ ਦੇਊਂਗਾ ਹੀ ਫਿਰ ਮੈਂ, ਹੋਰ ਇੱਥੇ ਕਿਹਨੇ ਬਣਾ ਕੇ ਦੇਣੀ?
ਹੂੰ।
ਨਾਲ ਤੁਸੀਂ ਵੀ ਸਾਡੀ ਕੋਈ ਸੇਵਾ ਪਾਣੀ ਕਰ ਦਿਆ ਕਰੋ।
ਕਰਾਂਗੇ।
ਕੀ ਸੇਵਾ ਪਾਣੀ ਕਰੋਗੇ ਤੁਸੀਂ?
ਥੋੜਾ ਨਰਮਾ ਚੁਗਾਂਗੇ, ਹੋਰ ਕੀ ਕਰਾਂਗੇ।
ਮੇਰੀ ਗੱਲ ਸੁਣ ਲਾ ਇੱਕ, ਮੈਨੂੰ ਪਹਿਲਾਂ ਰੇਟ ਮੁਕਾ ਲਾ ਮੇਰੇ ਨਾਲ ਵੀ ਕਿੰਨਾ ਲਏਂਗੀ ਮੈਥੋਂ।
ਹੂੰ।
ਰੇਟ 12 ਰੁਪਏ ਚੱਲੀ ਜਾਂਦਾ ਹੁਣ ਫਿਲਹਾਲ।
ਅੱਛਾ, 12 ਚੱਲੀ ਜਾਂਦਾ ਜੀ। ਤੇ ਛਟੀਆਂ ਛੁਟੀਆਂ ਲਾਓਗੇ ਤੁਸੀਂ ਬਾਅਦ 'ਚ?
ਤੁਸੀਂ ਤੇ ਹੋਰ ਛੁੱਟੀਆਂ ਲਵਾਂਗੇ ਅਸੀਂ।
ਕਿ ਵਿੱਚ ਮੱਚਣਾ ਛਟੀਆਂ ਦੇ
ਤਾਂ ਹੈਂ?
ਛਟੀਆਂ ਦੇ ਵਿੱਚ ਮੱਚਣਾ।
ਲੈ, ਵਿੱਚ ਮੱਚਣ ਨੂੰ ਵੀ ਤਾਂ ਚਾਹੀਦੀਆਂ ਹੀ ਆ।
ਅੱਛਾ, ਹਜੇ ਟਾਈਮ ਪਿਆ, ਇਹ ਤਾਂ ਜਵਾਨ ਹੈਗੀ ਤੂੰ, ਪਟੋਲਾ ਹੈਗੀ, ਹਜੇ ਤੈਨੂੰ ਵਿੱਚ ਮੱਚਣ ਨੂੰ ਕੀ ਹੈ?
ਉਹ ਕੋਈ ਪਤਾ ਨਹੀਂ ਹੁੰਦਾ ਗਾ।
ਹੂੰ। ਅੱਛਾ ਹੈਗੇ।
ਹਮ।
ਪਤਾ ਨਹੀਂ ਕੀ ਹੋ ਗਿਆ। ਹੂੰ।
ਮੈਂ ਕੀ ਕਹੀ ਜਾਂਦੀ ਆ, ਚੁਗਾਈ 12 ਚੱਲਦੀ, ਤੁਸੀਂ 13 ਦੇ ਦਿਓ ਜੇ।
ਮੈਂ 13 ਦਾ 14 ਵੀ ਦੇ ਦੂੰਗਾ।
<laughs> ਅੱਛਾ ਕਿ।
ਤੂੰ ਤੇਰੀਆਂ ਸ਼ਰਤਾਂ ਰੱਖਣੀਆਂ ਤੇ ਸ਼ਰਤਾਂ ਮੇਰੀਆਂ ਵੀ ਮੰਨਣੀਆਂ ਪੈਣਗੀਆਂ।
ਕਿਵੇਂ?
ਮੰਨਣੀਆਂ ਤਾਂ ਪੈਣਗੀਆਂ ਹੀ ਫਿਰ। ਹੂੰ।
ਮੰਨਣੀਆਂ ਤੁਸੀਂ ਮੰਨੋਗੇ ਫਿਰ, ਅਸੀਂ ਤਾਂ ਮੰਨੇ ਹੀ ਪਏ ਆ।
ਕਿੰਨਾ ਕਿੰਨਾ ਚੁੱਕ ਦਿੰਦੀ ਆ ਰੋਜ਼ ਦਾ?
50 ਕਿੱਲੋ ਚੁਗ ਦਿੰਦੀ ਆ। 50 ਤਾਂ ਕਿੱਲੋ ਵੀ ਨੀ ਉੱਤੇ ਕਰਦੀ, ਉਹਦੀ ਝੋਲੀ ਖੋਲ ਦਿੰਦੀ ਹੁੰਦੀ।
ਅੱਛਾ ਜੀ।
ਹੋਰ 50 ਬਹੁਤ ਹੈ।
ਜੇ ਤੂੰ 50 ਚੁਗੇਂਗੀ ਨਾ,
ਹੂੰ। ਹੂੰ।
ਮੇਰੇ ਬਾਪੂ ਨੂੰ ਕੁਛ ਨਹੀਂ ਪਤਾ ਲੱਗਦਾ, ਮੈਂ 70 ਕਿਲੋ ਲਿਖ ਦੂੰਗਾ ਅੱਗੇ।
ਅੱਛਾ ਜੀ।
ਹਾਂ, ਤੈਨੂੰ 70 ਦੇ ਹਿਸਾਬ ਨਾਲ ਹਿਸਾਬ ਕਰ ਦਿਆ ਕਰੂੰਗਾ ਤੇਰਾ। ਪਰ ਮੇਰਾ ਵੀ ਨਰਮੇ ਵੱਡੇ ਵੱਡੇ ਆ, ਮੇਰਾ ਵੀ ਵਿੱਚ ਕੰਮ ਕੱਢ ਦਿਆ ਕਰੀਂ ਫਿਰ।
ਅੱਛਾ। ਡੇਲੀ?
ਡੇਲੀ ਕੱਢ ਦਿਆ ਕਰੀਂ ਫਿਰ, ਤੈਨੂੰ ਕੀ ਹੁੰਦਾ ਹੈ ਕਿਹੜਾ ਤੂੰ ਉਹ।
ਹਾਂ।
ਹੂੰ।
ਡੇਲੀ ਨਾ ਕਿਤੇ ਕੱਢਦਿਆ ਕਰੀ।
ਹੋਰ ਫਿਰ ਕਿਵੇਂ ਕੱਢਿਆ ਜਾਂਦਾ?
ਹੋਇਆ ਕਿਤੇ 10 ਦਿਨਾਂ ਤੋਂ, 5 ਦਿਨਾਂ ਤੋਂ ਕਰ ਲਿਆ ਕਿ ਡੇਲੀ।
ਡੇਲੀ ਨਹੀਂ, ਮੈਂ ਤਾਂ ਡੇਲੀ ਜੀ ਕਰਦਾ ਰਹਿੰਦਾ ਮੇਰਾ ਤਾਂ।
ਹਾਂ, ਰੋਜ਼ ਰੋਜ਼, ਰੋਜ਼ ਰੋਜ਼ ਥੋੜੀ।
ਹੂੰ। ਰੋਜ਼ ਰੋਜ਼। ਅੱਛਾ।
ਹੋਰ।
ਕਰ ਲਾ ਮੈਂ ਫਿਰ ਸਿਸਟਮ ਕਿਵੇਂ ਕਰਨਾ ਹੈ।
ਕੋਈ ਨੀ, ਨਰਮਾ ਚੁਗਣ ਆਵਾਂਗੇ ਉਦੋਂ ਕਰ ਲਾਂਗੇ ਸਿਸਟਮ।
ਪਹਿਲਾਂ ਇੱਕ ਵਾਰੀ ਮਿਲ ਲੇਂਗੀ ਮੈਨੂੰ?
ਹੂੰ।
ਆਪਾਂ ਕੋਠੇ 'ਚ ਮਿਲ ਲਾਂਗੇ।
ਆ ਜਾਊਂਗੀ, ਮਿਲ ਲਾਂਗੇ।
ਕਿੱਥੇ ਕੀ ਅੱਜ ਆ ਜਾਏਂਗੀ ਫਿਰ?
ਅੱਜ ਨੀ, 2 ਦਿਨ ਠਹਿਰੋ, ਫਿਰ ਨਰਮਾ ਵੇਖਣ ਆਵਾਂਗੇ, ਉਦੋਂ ਮੈਂ ਕੱਲੀ ਆ ਜਾਊਂਗੀ ਫਿਰ।
ਚੱਲ ਤੂੰ ਨਰਮਾ ਵੇਖਣ ਆ ਜੀਂ ਤੇ ਨਾਲੇ ਜੁਗਾੜ ਲਵਾ ਦੀ ਮੇਰਾ। ਕਿਸੇ ਨੂੰ ਨੀ ਦੱਸਦਾ ਦੋਸਤਾਂ, ਕਿਸੇ ਨੂੰ ਨੀ ਦੱਸਦਾ ਦੋਸਤਾਂ ਮੈਂ।
ਠੀਕ। ਠੀਕ ਹੈ।
ਠੀਕ ਹੈ ਨਾ?
ਹਾਂ, ਠੀਕ ਹੈ।
ਮੁੱਕਰ ਨਾ ਜਾਈਂ ਮੌਕੇ ਤੇ ਕਿਤੇ।
ਨਹੀਂ ਮੁੱਕਰਦੀ।
ਚੰਗਾ ਫਿਰ, ਆ ਜੀਂ ਟਾਈਮ ਨਾਲ ਹੈਂ।
ਹਾਂ, ਠੀਕ ਹੈ।